Majithia ਦੇ ਸਾਲੇ ਗਜਪਤ ਸਿੰਘ ਖਿਲਾਫ ਲੁੱਕਆਊਟ ਸਰਕੂਲਰ ਜਾਰੀ। ਉਨੱਤੀ ਨਵੰਬਰ ਨੂੰ ਕੋਰਟ 'ਚ ਪੇਸ਼ ਨਾ ਹੋਣ ਤੇ ਵਿਜੀਲੈਂਸ ਨੇ ਲਿਆ ਐਕਸ਼ਨ। ਪਹਿਲਾਂ ਤੋਂ ਹੀ ਜਾਰੀ ਨੇ ਗ੍ਰਿਫਤਾਰੀ ਵਾਰੰਟ। ਡਿਜੀਟਲ ਅਰੈਸਟ ਤੇ ਸੁਪਰੀਮ ਕੋਰਟ ਦਾ ਵੱਡਾ ਫੈਸਲਾ, ਅਜਿਹੇ ਕੇਸਾਂ ਦੀ ਹੁਣ ਸੀਬੀਆਈ ਕਰੇਗੀ ਜਾਂਚ, ਸੂਬਿਆਂ ਨੂੰ ਸਹਿਯੋਗ ਕਰਨ ਦੇ ਨਿਰਦੇਸ਼। ਬੀਜੇਪੀ ਨਾਲ ਗੱਠਜੋੜ ਦੇ ਸਵਾਲ ਤੇ ਐਮਪੀ ਹਰਸਿਮਰਤ ਕੌਰ ਬਾਦਲ ਦਾ ਵੱਡਾ ਬਿਆਨ, ਬੋਲੇ ਸਾਨੂੰ ਕਿਸੇ ਪਾਰਟੀ ਨਾਲ ਨਾਤਾ ਤੋੜਨ ਜਾਂ ਜੋੜਨ 'ਚ ਦਿਲਚਸਪੀ ਨਹੀਂ, ਪੰਜਾਬ ਦੇ ਮਸਲਿਆਂ ਤੇ ਹਿੱਤਾਂ ਦੀ ਰਾਖੀ ਸਾਡੀ ਤਰਜੀਹ। ਕੈਬਨਿਟ ਦੀ ਸਲਾਹ ਬਹਾਨੇ ਵਿਰੋਧੀ ਧਿਰਾਂ ਨੇ ਅਕਾਲੀ ਬੀਜੇਪੀ ਤੇ ਕੱਸਿਆ ਤੰਜ। ਵੜਿੰਗ ਬੋਲੇ ਕੈਪਟਨ ਨੇ ਬੀਜੇਪੀ ਨੂੰ ਵਿਖਾਇਆ ਸ਼ੀਸ਼ਾ, ਤਾਂ ਹਰਪਾਲ ਚੀਮਾ ਨੇ ਕਿਹਾ ਕੈਪਟਨ ਦਲ ਬਦਲਣ ਦੇ ਮਾਹਿਰ। ਚੰਡੀਗੜ੍ਹ 'ਚ ਨਹੀਂ ਬਣੇਗੀ ਹਰਿਆਣਾ ਦੀ ਵੱਖਰੀ ਵਿਧਾਨ ਸਭਾ, ਕੇਂਦਰੀ ਗ੍ਰਹਿ ਮੰਤਰਾਲੇ ਨੇ ਰੱਦ ਕੀਤਾ ਸੂਬਾ ਸਰਕਾਰ ਦਾ ਪ੍ਰਸਤਾਵ। ਨਵੀਂ ਹੱਦਬੰਦੀ ਤੋਂ ਬਾਅਦ ਵਿਧਾਨ ਸਭਾ ਸੀਟਾਂ ਵਧਣ ਦਾ ਹਰਿਆਣਾ ਨੇ ਦਿੱਤਾ ਸੀ ਹਵਾਲਾ। ਅੰਮ੍ਰਿਤਪਾਲ ਸਿੰਘ ਦੀ ਪੈਰੋਲ ਤੇ ਹਾਈ ਕੋਰਟ 'ਚ ਹੋਈ ਸੁਣਵਾਈ। ਕੋਰਟ ਨੇ ਪੰਜਾਬ ਸਰਕਾਰ ਤੋਂ ਪੁੱਛਿਆ ਕਿਸ ਆਧਾਰ ਤੇ ਪੈਰੋਲ ਕੀਤੀ ਰੱਦ। ਹੁਣ ਅੱਠ ਦਸੰਬਰ ਨੂੰ ਮਾਮਲੇ ਦੀ ਹੋਏਗੀ ਸੁਣਵਾਈ। ਤਰਨਤਾਰਨ 'ਚ ਦੁਕਾਨਦਾਰ ਦਾ ਲੁਟੇਰਿਆਂ ਨੇ ਗੋਲੀਆਂ ਮਾਰ ਕੇ ਕੀਤਾ ਕਤਲ। ਲੁੱਟ ਦੀ ਨੀਅਤ ਨਾਲ ਦੁਕਾਨ 'ਚ ਵੜੇ ਸੀ ਲੁਟੇਰੇ, ਵਿਰੋਧ ਕਰਨ ਤੇ ਮਾਰੀਆਂ ਗੋਲੀਆਂ। ਪੰਜਾਬ ਪੁਲਿਸ ਨੇ ਢਾਈ ਸਾਲ ਦਾ ਰਿਪੋਰਟ ਕਾਰਡ ਕੀਤਾ ਪੇਸ਼। ਸਪੈਸ਼ਲ ਡੀਜੀ ਅਰਪਿਤ ਸ਼ੁਕਲਾ ਬੋਲੇ ਢਾਈ ਸਾਲਾਂ 'ਚ ਹੋਏ ਚੌਵੀ ਐਨਕਾਊਂਟਰ, ਪੰਜ ਸੌ ਪੰਦਰਾਂ ਗੈਂਗਸਟਰ ਗ੍ਰਿਫਤਾਰ।
इस न्यूज हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸ਼ੁਰੂਆਤ ਚੰਡੀਗੜ੍ਹ 'ਚ ਹੋਈ ਗੋਲੀਬਾਰੀ ਤੋਂ। ਚੰਡੀਗੜ੍ਹ ਦੇ ਵਿੱਚ ਗੋਲੀਆਂ ਦੀ ਗੂੰਜ ਸੁਣਾਈ ਦਿੱਤੀ ਹੈ। ਸੈਕਟਰ ਛੱਬੀ ਟਿੰਬਰ ਮਾਰਕੀਟ ਦੇ ਨੇੜੇ ਫਾਇਰਿੰਗ ਹੋਈ ਹੈ। ਕਾਰ ਸਵਾਰ ਨੌਜਵਾਨ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਨੇ। ਦੋ ਗੋਲੀਆਂ ਨੌਜਵਾਨ ਨੂੰ ਲੱਗੀਆਂ ਨੇ ਤੇ ਉਸ ਦੀ ਹਾਲਤ ਗੰਭੀਰ ਹੈ। ਕ੍ਰੇਟਾ ਗੱਡੀ ਤੇ ਸਵਾਰ ਹੋ ਕੇ ਬਦਮਾਸ਼ ਆਏ ਸੀ ਔਰ ਦੂਸਰੇ ਕਾਰ ਸਵਾਰ ਸ਼ਖਸ ਤੇ ਗੋਲੀਆਂ ਚਲਾਈਆਂ ਗਈਆਂ। ਇੱਕ ਨੌਜਵਾਨ ਤੇ ਗੋਲੀਆਂ ਚਲਾਈਆਂ ਗਈਆਂ, ਅੰਨ੍ਹੇਵਾਹ ਫਾਇਰਿੰਗ ਕੀਤੀ ਗਈ। ਦੋ ਗੋਲੀਆਂ ਉਸ ਨੌਜਵਾਨ ਨੂੰ ਲੱਗੀਆਂ ਨੇ ਔਰ ਨੌਜਵਾਨ ਗੰਭੀਰ ਜ਼ਖਮੀ ਹੋਇਆ ਹੈ, ਜਿਸ ਨੂੰ ਹਸਪਤਾਲ ਲਿਜਾਇਆ ਗਿਆ ਹੈ। ਇਹ ਤਸਵੀਰਾਂ ਨੇ ਚੰਡੀਗੜ੍ਹ ਦੇ ਸੈਕਟਰ ਛੱਬੀ ਟਿੰਬਰ ਮਾਰਕੀਟ ਦੇ ਨੇੜੇ ਦੀਆਂ, ਜਿੱਥੇ ਨੌਜਵਾਨ ਤੇ ਗੋਲੀਆਂ ਚਲਾਈਆਂ ਗਈਆਂ ਔਰ ਜਿਹੜੇ ਗੋਲੀਬਾਰੀ ਕਰਨ ਵਾਲੇ ਸੀ, ਜਿਹੜੇ ਦੂਜੇ ਕਾਰ ਸਵਾਰ ਸੀ, ਉਹ ਕ੍ਰੇਟਾ ਗੱਡੀ ਤੇ ਸਵਾਰ ਹੋ ਕੇ ਆਏ ਸੀ। ਗੱਡੀ ਦੇ ਸ਼ੀਸ਼ੇ ਤੇ ਗੋਲੀਆਂ ਦੇ ਨਿਸ਼ਾਨ ਦੇਖੇ ਜਾ ਸਕਦੇ ਨੇ, ਯਾਨੀ ਗੱਡੀ ਡਰਾਈਵ ਕਰ ਰਿਹਾ ਸੀ ਉਹ ਨੌਜਵਾਨ ਜਿਸ ਤੇ ਗੋਲੀਆਂ ਚੱਲੀਆਂ ਨੇ। ਮਨੋਜ ਰਾਠੀ ਮੇਰੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਪੂਰਾ ਮਾਮਲਾ ਕੀ ਹੈ ਮਨੋਜ, ਥੋੜਾ ਵਿਸਤਾਰ ਨਾਲ ਸਮਝਣਾ ਚਾਹਾਂਗੇ, ਕਦੋਂ ਦਾ ਘਟਨਾਕ੍ਰਮ ਹੈ?
ਦੇਖੋ ਵਿਜੇ, ਬਿਲਕੁਲ ਕਰੀਬ ਪੰਦਰਾਂ ਤੋਂ ਵੀਹ ਮਿੰਟ ਪਹਿਲਾਂ ਦਾ ਹੀ ਇਹ ਪੂਰਾ ਘਟਨਾਕ੍ਰਮ ਹੈ ਔਰ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ chandigarh sector ਛੱਬੀ ਟਿੰਬਰ ਮਾਰਕੀਟ ਕਾਫੀ ਭੀੜ ਭਾੜ ਹੁੰਦੀ ਹੈ, ਕਿਉਂਕਿ ਉੱਥੇ ਪੂਰਾ ਗੋਡਾਊਨ ਏਰੀਆ ਹੈ, ਟਰੱਕਸ ਉੱਥੇ ਖੜੇ ਹੁੰਦੇ ਨੇ, ਕਾਫੀ ਲੋਡਿੰਗ ਅਨਲੋਡਿੰਗ ਹੁੰਦੀ ਹੈ ਔਰ ਉਸ ਰੋਡ ਤੇ ਇੱਕ ਕੀਆ ਗੱਡੀ ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਨੌਜਵਾਨ, ਹਾਲਾਂਕਿ ਹੁਣ ਉਹਦੀ ਪਹਿਚਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਉਂਕਿ ਮਾਮਲਾ ਬਿਲਕੁਲ ਪੰਦਰਾਂ ਵੀਹ ਮਿੰਟ ਪਹਿਲਾਂ ਦਾ ਹੀ ਹੈ, ਤੇ ਉੱਥੇ ਜਿਹੜਾ ਅਚਾਨਕ ਗੱਡੀ ਰੋਕ ਕੇ ਕ੍ਰੇਟਾ ਗੱਡੀ ਉੱਥੋਂ ਪਿੱਛੋਂ ਆਂਦੀ ਹੈ, ਉਹਦੇ ਗੱਡੀ ਦੇ ਅੱਗੇ ਲਾ ਕੇ ਔਰ ਉੱਤਰ ਕੇ ਚਾਰ ਤੋਂ ਪੰਜ ਦੱਸੇ ਜਾ ਰਹੇ ਨੇ ਬਦਮਾਸ਼, ਉਹਨਾਂ ਨੇ ਆਂਦੇ ਹੀ ਪੰਜ ਫਾਇਰ ਕੀਤੇ। ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੰਜ ਫਾਇਰ ਹੋਏ ਨੇ ਔਰ ਜਿਹਦੇ ਵਿੱਚ ਤਿੰਨ ਗੋਲੀਆਂ ਗੱਡੀ ਦੇ ਸ਼ੀਸ਼ਿਆਂ ਤੇ ਲੱਗੀ ਹੈ ਤੇ ਦੋ ਗਲੀ ਦੋ ਜਿਹੜੀ ਫਾਇਰ ਹੋਏ ਉਹਦੇ ਪੇਟ 'ਚ ਗੋਲੀ ਵੱਜੀ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਹਾਲਾਂਕਿ ਉਹਨੂੰ ਪੀਜੀਆਈ ਲੈ ਕੇ ਗਏ ਨੇ, ਸੀਰੀਅਸ ਦੱਸਿਆ ਜਾ ਰਿਹਾ ਕਿ ਉਸ ਨੂੰ ਪੀਜੀਆਈ ਹੁਣ ਲੈ ਕੇ ਗਈ ਹੈ ਐਂਬੂਲੈਂਸ ਜਿਹੜੀ ਪੁਲਿਸ ਦੀ। ਹੁਣ ਮੌਕੇ ਤੇ ਸੀਨੀਅਰ ਅਧਿਕਾਰੀ ਪਹੁੰਚੇ ਹੋਏ ਨੇ, ਫੋਰੈਂਸਿਕ ਟੀਮਾਂ ਪਹੁੰਚੀ ਹੋਈ ਹੈ। ਆਖਿਰ ਉਹ ਬਦਮਾਸ਼ ਕੌਣ ਸੀ, ਰੰਜਿਸ਼ ਸੀ ਜਾਂ ਕਿਸ ਤਰ੍ਹਾਂ ਦੀ ਚੀਜ਼ਾਂ ਸੀ, ਕੋਈ ਗੈਂਗਸਟਰ ਕਨੈਕਸ਼ਨ ਹੈ ਜਾਂ ਕੀ ਹੈ, ਕਿਉਂਕਿ ਥੋੜੀ ਦੇਰ ਪਹਿਲਾਂ ਦਾ ਪੰਦਰਾਂ ਵੀਹ ਮਿੰਟ ਪਹਿਲਾਂ ਦਾ ਹੀ ਇਹ ਪੂਰਾ ਵਾਕਿਆ ਹੈ ਜਿਸ ਨੂੰ ਲੈ ਕੇ ਹੁਣ ਪੁਲਿਸ ਦੇ ਅਧਿਕਾਰੀ ਪਹੁੰਚ ਚੁੱਕੇ ਨੇ ਮੌਕੇ ਤੇ। ਹੁਣ ਇਹ ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਹੜੀ ਸਾਹਮਣੇ ਆਈ ਹੈ ਕਿ ਇਹ ਜਿਹਦੇ ਗੋਲੀ ਵੱਜੀ ਹੈ ਇਹ ਕੋਈ ਜਿਮ ਦਾ ਦੱਸਿਆ ਜਾ ਰਿਹਾ ਹੈ ਕਿ ਕੋਈ ਜਿਮ ਦਾ ਜਿਮ ਦਾ ਟ੍ਰੇਨਰ ਹੋ ਸਕਦਾ ਹੈ ਜਾਂ ਫਿਰ ਜਿਮ ਦਾ ਕੋਈ ਮਾਲਿਕ ਹੋ ਸਕਦਾ ਹੈ। ਅਜੇ ਇਸਕਾ ਇਹਦਾ ਕਲੀਅਰ ਨਹੀਂ ਹੋਇਆ, ਲੇਕਿਨ ਜਿਹੜੀ ਹਜੇ ਤੱਕ ਜਿਹੜੇ ਸੋਰਸਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਕੋਈ ਆਪਸੀ ਰੰਜਿਸ਼ ਹੋ ਸਕਦੀ ਹੈ ਔਰ ਇਹਦੇ ਪਿੱਛੇ ਗੱਡੀ ਲਾਈ ਹੋਈ ਸੀ। ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਕਿ ਇਹਦੇ ਪਿੱਛੇ ਗੱਡੀ ਲਾਈ ਹੋਈ ਸੀ ਕ੍ਰੇਟਾ, ਔਰ ਕ੍ਰੇਟਾ ਗੱਡੀ ਤੇ ਆ ਕੇ ਇੱਕਦਮ ਗੱਡੀ ਅੱਗੇ ਲਾ ਕੇ ਇਹਨੂੰ ਰੋਕ ਕੇ ਔਰ ਤਾਬੜਤੋੜ ਫਾਇਰਿੰਗ ਕਰਕੇ ਜਿਹੜੇ ਜਿਹੜੇ ਬਦਮਾਸ਼ ਸੀਗੇ ਉਹ ਉੱਥੋਂ ਫਰਾਰ ਹੋ ਗਏ। ਹਾਲਾਂਕਿ ਪੂਰਾ ਅਲਰਟ ਦੇ ਦਿੱਤਾ ਗਿਆ ਚੰਡੀਗੜ੍ਹ ਪੁਲਿਸ ਨੇ, ਜਿਹੜੇ ਬਾਰਡਰ ਏਰੀਆ ਨੇ ਚੰਡੀਗੜ੍ਹ ਦੇ ਜਿਸ ਸਾਈਡ ਤੋਂ ਭੱਜੇ ਨੇ, ਇਹ ਛੱਬੀ ਹੁੰਦੇ ਹੋਏ ਪੰਚਕੂਲਾ ਸਾਈਡ ਦੱਸਿਆ ਜਾ ਰਿਹਾ ਕਿ ਇਹ ਭੱਜੇ ਨੇ, ਉੱਥੇ ਵੀ ਨਾਕਾ ਲਾ ਦਿੱਤਾ ਗਿਆ। ਹੁਣ ਨੰਬਰ ਜਿਹੜਾ ਹੈਗਾ, ਹਾਲਾਂਕਿ ਹੁਣ ਤਾਂ ਕਿਉਂਕਿ ਥੋੜੀ ਦੇਰ ਪਹਿਲਾਂ ਦਾ ਹੀ ਇਹ ਪੂਰਾ ਵਾਕਿਆ, ਸੀਸੀਟੀਵੀ ਜਿਹੜਾ ਹੈਗਾ ਚੈੱਕ ਕੀਤੇ ਜਾ ਰਹੇ ਨੇ, ਕਿਉਂਕਿ ਜਿੱਥੇ ਇਹ ਪੂਰਾ ਹੋਇਆ ਵਾਕਿਆ ਉਹ ਬਿਲਕੁਲ ਸਾਈਡ ਦਾ ਏਰੀਆ ਹੈ। ਹਾਲਾਂਕਿ ਉੱਥੇ ਰਸ਼ ਹੁੰਦਾ ਹੈ, ਦੁਪਹਿਰੇ ਕਾਫੀ ਰਸ਼ ਹੁੰਦਾ ਹੈ, ਲੇਕਿਨ ਹੁਣ ਟਾਈਮ ਕਿਉਂਕਿ ਸਾਢੇ ਛੇ ਸੱਤ ਦਾ ਹੈ, ਹਲਕਾ ਜਿਹੜਾ ਅੰਧੇਰਾ ਵੀ ਹੋ ਚੁੱਕਿਆ ਹੈ, ਇਸ ਕਰਕੇ ਹੁਣ ਪੁਲਿਸ ਨੇੜੇ ਤੇੜੇ ਦੇ ਜਿਹੜੇ ਸੀਸੀਟੀਵੀ ਹੈ ਉਸ ਨੂੰ ਵੀ ਹੁਣ ਖੰਗਾਲਦੀ ਨਜ਼ਰ ਆ ਰਹੀ ਹੈ, ਜਿਸ ਨੂੰ ਲੈ ਕੇ ਹੁਣ ਲਗਾਤਾਰ ਪੁਲਿਸ, ਕਿਉਂਕਿ ਐਸਐਸਪੀ ਵੀ ਇੱਥੇ ਪਹੁੰਚੀ ਹੋਈ ਸੀ, ਐਸਐਸਪੀ ਜਿਹੜੀ ਹੈਗੀ, ਹਾਲਾਂਕਿ ਫਿਲਹਾਲ ਐਸਐਸਪੀ ਜ਼ਰੂਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਹਜੇ ਪ੍ਰੀਮੀਅਰ ਇਨਵੈਸਟੀਗੇਸ਼ਨ ਚ ਕੌਣ ਨੇ, ਕਿਸ ਤਰ੍ਹਾਂ ਦੀ ਰੰਜਿਸ਼ ਸੀਗੀ ਜਾਂ ਕਿਆ ਸੀਗਾ, ਇਹ ਹਜੇ ਜਾਣਕਾਰੀ ਲੈਣਾ ਬਾਕੀ ਹੈ, ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਉਹਨੂੰ ਪੀਜੀਆਈ ਹਸਪੀਟਲ ਲੈ ਕੇ ਜਾਇਆ ਗਿਆ ਜਿਹਦੇ ਗੋਲੀ ਵੱਜੀ ਹੈ, ਤੇ ਹੁਣ ਧੀਰੇ ਧੀਰੇ ਪਤਾ ਚੱਲੂਗਾ ਕਿ ਆਖਿਰ ਇਹ ਕੋਈ ਰੰਜਿਸ਼ ਹੈ, ਬਦਮਾਸ਼ ਕੌਣ ਸੀਗੇ, ਆਖਿਰ ਰੀਜ਼ਨ ਕੀ ਸੀਗਾ, ਇਹ ਕੁਛ ਹੀ ਦੇਰ ਤੱਕ ਕਲੀਅਰ ਹੋਏਗਾ। ਲੇਕਿਨ ਦੇਖੋ ਵਿਜੇ, ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਚੰਡੀਗੜ੍ਹ ਦੇ ਵਿੱਚ ਵੀ
ਹੂੰ ਕਿੰਨੇ ਜਾਣੇ ਸੀ ਮਨੋਜ, ਇਹ ਪਤਾ ਚੱਲਿਆ ਜਿਹਨਾਂ ਨੇ ਫਾਇਰਿੰਗ ਕੀਤੀ ਹੈ, ਕਿੰਨੇ ਜਾਣੇ ਸੀ?
ਦੇਖੋ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਚਾਰ ਤੋਂ ਪੰਜ ਮੁੰਡੇ ਸੀਗੇ ਗੱਡੀ 'ਚ ਕ੍ਰੇਟਾ 'ਚ ਸਵਾਰ, ਜਿਨ੍ਹਾਂ ਨੇ ਆਂਦੇ ਹੀ ਤਾਬੜਤੋੜ ਫਾਇਰਿੰਗ ਕੀਤੀ ਹੈ, ਹੁਣ ਤੱਕ ਦੀ ਜਿਹੜੀ ਜਾਣਕਾਰੀ ਹੈ।
ਹੂੰ
ਔਰ ਗੱਡੀ ਆ ਕੇ ਲਾ ਕੇ
ਤੇ ਇਹ ਇਕੱਲਾ ਸੀ ਜਿਸ ਤੇ ਗੋਲੀਆਂ ਚਲਾਈਆਂ?
ਬਿਲਕੁਲ, ਇੱਕ ਇਕੱਲਾ ਹੀ ਸੀਗਾ ਇਹ ਜਿਹਦੇ ਤੇ ਗੋਲੀ ਵੱਜੀ, ਇਹ ਇਕੱਲਾ ਹੀ ਆਪਣੀ ਕੀਆ ਗੱਡੀ ਤੇ ਸੀਗਾ।
ਹਾਂ
ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ, ਐਕਸਕਲੂਸਿਵ ਤਸਵੀਰਾਂ ਸਾਡੇ ਕੋਲ ਮੌਜੂਦ ਹੈ।
ਹੂੰ
ਕੀਆ ਗੱਡੀ ਸੀ ਜਿਹਦੇ ਤੇ ਉਹ ਜਾ ਰਿਹਾ ਸੀ, ਇਕੱਲਾ ਹੀ ਦੱਸਿਆ ਜਾ ਰਿਹਾ ਕਿ ਜਿਹਦੇ ਤੇ ਗੋਲੀ ਵੱਜੀ।
ਇਹਦੀ ਪਛਾਣ ਹੋ ਪਾਈ ਹੈ ਕੌਣ ਸੀ?
ਕਿਉਂਕਿ ਵਿਜੇ, ਕਿਉਂਕਿ ਮਾਮਲਾ ਹਜੇ ਪੰਦਰਾਂ ਵੀਹ ਮਿੰਟ ਹੈਗਾ, ਕਿਉਂਕਿ ਉਹਨੂੰ ਪੀਜੀਆਈ ਲੈ ਕੇ ਗਏ ਹੈ, ਉਹਦੀ ਹਾਲਤ ਕਾਫੀ ਸੀਰੀਅਸ ਦੱਸੀ ਜਾ ਰਹੀ ਹੈ ਤੇ ਹੁਣ ਉਹਦੀ ਪਹਿਚਾਣ ਕਰਨ ਜੁਟੀ ਹੈ।
ਹੂੰ
ਦੱਸਿਆ ਜਾ ਰਿਹਾ ਕਿ ਚੰਡੀਗੜ੍ਹ ਨੰਬਰ ਹੀ ਕੀਆ ਗੱਡੀ ਹੈ ਜਿਹਦੇ 'ਚ ਜਿਹੜਾ ਜਿਹਦੇ ਗੋਲੀ ਵੱਜੀ ਹੈ, ਚੰਡੀਗੜ੍ਹ ਨੰਬਰ ਹੀ ਕੀਆ ਗੱਡੀ ਹੈ। ਲੇਕਿਨ ਉਹ ਜਿਹੜੀ ਕ੍ਰੇਟਾ ਗੱਡੀ ਹੈ ਉਹ ਥੋੜਾ ਥੋੜਾ ਇਹ ਸਾਹਮਣੇ ਆਈ ਹੈ ਕਿ ਪੰਜਾਬ ਨੰਬਰ ਦੱਸੀ ਜਾ ਰਹੀ ਹੈ, ਜੋ ਕਿ ਕ੍ਰੇਟਾ ਗੱਡੀ ਇੱਥੋਂ ਭੱਜੀ ਹੈ, ਜਿਹੜੀ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ। ਹਾਲਾਂਕਿ ਇਹ ਇਕੱਲਾ ਹੀ ਸੀਗਾ, ਚੰਡੀਗੜ੍ਹ ਦੀ ਗੱਡੀ ਹੈ, ਇਹਦਾ ਮਤਲਬ ਚੰਡੀਗੜ੍ਹ ਦਾ ਹੀ ਰਹਿਣ ਵਾਲਾ ਹੋ ਸਕਦਾ। ਇਸ ਨੂੰ ਲੈ ਕੇ ਹੁਣ ਲਗਾਤਾਰ ਪੁਲਿਸ ਵੀ ਇਨਵੈਸਟੀਗੇਸ਼ਨ ਕਰਨਾ ਜਿਹੜੇ ਹੈਗੇ ਸ਼ੁਰੂ ਕਰ ਦਿੱਤਾ ਹੈ। ਜੀ
ਤੇ ਹੁਣ ਕੁਝ ਕੁਝ ਇਹ ਪੁਲਿਸ ਨੇ ਕੋਈ ਆਈਡੀਆ ਦਿੱਤਾ ਹੈ ਕਿ ਲੜਾਈ ਦੀ ਵਜ੍ਹਾ ਕੀ ਸੀ ਇਸ ਗੋਲੀਬਾਰੀ ਦੀ? ਕੋਈ ਕੋਈ ਗੈਂਗ ਵਾਰ ਨਾਲ ਜੁੜੀ ਘਟਨਾ ਹੋ ਸਕਦੀ ਹੈ ਮਨੋਜ?
ਦੇਖੋ, ਹਜੇ ਤੱਕ ਜਿਹੜੀ ਜਾਣਕਾਰੀ ਪੁਲਿਸ ਦੇ ਨਾਲ, ਅਫਸਰਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਲੇਕਿਨ ਪੁਲਿਸ ਅਫਸਰ ਇਹ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਕਿ it's very to say early, ਕਿਉਂਕਿ ਬਹੁਤ ਹੀ ਜਲਦਬਾਜ਼ੀ ਹੋਈ ਕਿ ਕਿਉਂਕਿ ਮਾਮਲਾ ਕਿਉਂਕਿ ਪੰਦਰਾਂ ਵੀਹ ਮਿੰਟ ਪਹਿਲਾਂ ਦਾ ਹੀ ਹੈ ਵਿਜੇ, ਇਸ ਕਰਕੇ ਪੁਲਿਸ ਜ਼ਰੂਰ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਆਪਸੀ ਰੰਜਿਸ਼ ਹੈ ਜਾਂ ਕਿਸੇ ਗੈਂਗ ਦੀ ਜਿਹੜੀ ਹੈਗੀ ਹੈ ਜਾਂ ਆਪਸੀ ਕੋਈ ਰਾਈਵਲ ਗੈਂਗ ਹੈ।
ਹੂੰ ਹੂੰ ਹੂੰ
ਉਹ ਬੰਦਾ ਜਿਹਨੂੰ ਗੋਲੀ ਵੱਜੀ ਹੈ ਉਹ ਕੌਣ ਹੈ, ਕਿਉਂਕਿ ਹਜੇ ਹਸਪੀਟਲ ਉਹਨੂੰ ਲੈ ਕੇ ਗਏ ਨੇ, ਇਕੱਲਾ ਸੀਗਾ, ਚੰਡੀਗੜ੍ਹ ਨੰਬਰ ਗੱਡੀ ਹੈ ਕੀਆ ਵਾਈਟ ਕਲਰ ਦੀ, ਤੇ ਹੁਣ ਬਦਮਾਸ਼ ਕੌਣ ਸੀ, ਪੰਜਾਬ ਨੰਬਰ ਤੋਂ ਆਏ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਦੀ ਜਿਹੜੀ ਅਲੱਗ-ਅਲੱਗ ਟੀਮਾਂ ਨੇ, ਚਾਹੇ ਉਹ ਕ੍ਰਾਈਮ ਬ੍ਰਾਂਚ ਹੋਵੇ, ਚਾਹੇ ਆਪਰੇਸ਼ਨ ਸੈੱਲ ਹੋਵੇ, ਚਾਹੇ ਉਹ ਲੋਕਲ ਪੁਲਿਸ ਹੋਵੇ, ਔਰ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹਾਲਾਂਕਿ ਮੋਹਾਲੀ ਦੇ ਵਿੱਚ ਵੀ ਅਲਰਟ ਦਿੱਤਾ ਗਿਆ ਪੁਲਿਸ ਨੇ ਔਰ ਪੰਚਕੂਲਾ ਹਰਿਆਣਾ ਸਾਈਡ ਵੀ ਅਲਰਟ ਦਿੱਤਾ ਗਿਆ ਹੈ ਕਿ ਇਹ ਗੱਡੀ ਦਾ ਜਿਹੜਾ ਹੈਗਾ, ਇਹ ਗੱਡੀ ਜਿਹੜੀ ਹੈ ਕ੍ਰੇਟਾ ਗੱਡੀ, ਉਹਦੇ ਬਾਰੇ ਜਿਹੜੀ ਜਾਣਕਾਰੀ ਲੈਣ ਦੀ ਕੋਸ਼ਿਸ਼ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਹੂੰ ਜੀ।
ਜੀ
ਅੱਛਾ ਮਨੋਜ, ਤੁਸੀਂ ਰੋਜ਼ ਐਸੇ ਮਾਮਲਿਆਂ ਦੇ ਨਾਲ ਦੋ ਚਾਰ ਹੁੰਨੇ ਹੋ, ਜਿਸ ਤਰੀਕੇ ਦਾ ਮੋਡਸ ਆਪਰੈਂਡੀ ਹੈ, ਕਿਉਂਕਿ ਇਸ ਨੂੰ ਆਪਾਂ ਅਚਾਨਕ ਹੋਈ ਲੜਾਈ ਜਾਂ ਮੌਕੇ ਤੇ ਹੋਈ ਲੜਾਈ ਤੇ ਨਹੀਂ ਕਹਿ ਸਕਦੇ, ਜਿਸ ਤਰੀਕੇ ਨਾਲ ਗੱਡੀ ਰੋਕ ਕੇ ਗੋਲੀਆਂ ਚਲਾਉਣੀਆਂ ਸਿੱਧੀਆਂ ਉਸ ਸ਼ਖਸ ਤੇ, ਮੋਡਸ ਆਪਰੈਂਡੀ ਤਾਂ ਕਾਫੀ ਚੀਜ਼ਾਂ ਵੱਲ ਇਸ਼ਾਰਾ ਕਰਦਾ ਹੈ।
ਜੀ ਦੇਖੋ, ਬਿਲਕੁਲ ਵਿਜੇ, ਕਿਉਂਕਿ ਜੇ ਆਪਾਂ ਲਗਾਤਾਰ ਅਸੀਂ ਕਵਰੇਜ ਕਰਦੇ ਹਾਂ, ਕਿਉਂਕਿ ਮੋਡਸ ਆਪਰੈਂਡੀ ਜਿਸ ਤਰ੍ਹਾਂ ਦੀ ਹੈ ਕਿ ਬੜਾ ਹੀ ਪ੍ਰੋਫੈਸ਼ਨਲੀ ਉਹਦਾ ਪਿੱਛਾ ਕੀਤਾ ਜਾ ਰਿਹਾ ਸੀ ਜਾਂ ਉਹਦੀ ਰੈਕੀ ਕੀਤੀ ਜਾ ਰਹੀ ਸੀ ਜਾਂ ਉਹਦੇ ਪਿੱਛੇ ਗੱਡੀ ਲਾਈ ਹੋਈ ਸੀ, ਮੌਕਾ ਦੇਖ ਰਹੇ ਸੀ ਕਿ ਇਕੱਲਾ ਹੈਗਾ, ਗੱਡੀ ਤੋਂ ਜਾ ਰਿਹਾ, ਔਰ ਗੱਡੀ ਇੱਕਦਮ ਅੱਗੇ ਲਾ ਕੇ ਤਾਬੜਤੋੜ ਫਾਇਰਿੰਗ ਕਰਕੇ, ਕਿਉਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਵਿਜੇ ਕਿ ਪੰਜ ਫਾਇਰ ਕੀਤੇ ਨੇ ਔਰ ਪੰਜ ਫਾਇਰ ਦੇ ਵਿੱਚ ਤਿੰਨ ਉਹਦੇ ਸ਼ੀਸ਼ੇ ਤੇ ਵੱਜੇ ਨੇ ਤੇ ਦੋ ਉਹਦੇ ਪੇਟ 'ਚ ਗੋਲੀ ਵੱਜੀ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ।
ਹੂੰ ਹੂੰ
ਤਾਂ ਇਹਦਾ ਮਤਲਬ ਅਸੀਂ ਬਿਲਕੁਲ ਸਾਫ਼-ਸਾਫ਼ ਕਹਿ ਸਕਦੇ ਹਾਂ ਕਿ ਇਹ ਪ੍ਰੋਫੈਸ਼ਨਲੀ ਕੰਮ ਹੋ ਸਕਦਾ ਹੈ, ਪ੍ਰੋਫੈਸ਼ਨਲੀ ਜਿਹੜੇ ਬਦਮਾਸ਼ਾਂ ਦਾ ਕੰਮ ਹੋ ਸਕਦਾ ਹੈ। ਔਰ ਇਸੀ ਐਂਗਲ ਨੂੰ ਲੈ ਕੇ ਹੁਣ ਪੁਲਿਸ ਜਿਹੜੀ ਹੈ ਉਹ ਲਗਾਤਾਰ ਇਨਵੈਸਟੀਗੇਸ਼ਨ ਕਰਨਾ ਜੁਟ ਗਈ ਹੈ, ਕਿਉਂਕਿ ਦੇਖੋ ਚੰਡੀਗੜ੍ਹ ਦੇ ਵਿੱਚ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਚੀਜ਼ਾਂ ਹੋਣਾ ਔਰ ਪਹਿਲਾਂ ਵੀ ਇਸ ਤਰ੍ਹਾਂ ਦੀ ਹੁਣ ਲਗਾਤਾਰ ਪਿਛਲੇ ਦਿਨਾਂ ਵੀ ਜਿਹੜੀ ਫਾਇਰਿੰਗ ਹੋਈ ਸੀ, ਇਸ ਤਰ੍ਹਾਂ ਦੀ ਜਿਹੜੀ ਆਪਸੀ ਜਿਹੜੇ ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀ ਗਈ ਸੀ ਵੱਡੇ ਕਾਰੋਬਾਰੀਆਂ ਵੱਲੋਂ, ਉਹਨਾਂ ਦੇ ਘਰ ਦੇ ਬਾਹਰ ਵੀ ਸੈਕਟਰ ਅਠੱਤੀ ਦੇ ਵਿੱਚ ਵੀ ਫਾਇਰਿੰਗ ਹੋਈ ਸੀ, ਉਸ ਤੋਂ ਬਾਅਦ ਵੀ ਮਤਲਬ ਇਹ ਲਗਾਤਾਰ ਇਸ ਤਰ੍ਹਾਂ ਦੀ ਚੀਜ਼ਾਂ ਹੋਣਾ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਤਾਂ ਜ਼ਰੂਰ ਹੈ, ਕਿਉਂਕਿ ਚੰਡੀਗੜ੍ਹ ਕਹਿ ਸਕਦੇ ਹਾਂ ਸੇਫ ਸਿਟੀ ਕਹਿੰਦੇ ਆ, ਹਰ ਚੱਪੇ ਤੇ ਪੁਲਿਸ ਹੁੰਦੀ ਹੈ, ਪੰਜ ਮਿੰਟਾਂ ਦੇ ਵਿੱਚ ਪੁਲਿਸ ਦੀ ਪੀਸੀਆਰ ਪਹੁੰਚ ਜਾਂਦੀ ਹੈ। ਲੇਕਿਨ ਹੁਣ ਇਸ ਤਰ੍ਹਾਂ ਦੀ ਚੀਜ਼ਾਂ ਹੋਣਾ ਤਾਂ ਕਿਤੇ ਨਾ ਕਿਤੇ ਆਪਣੇ ਆਪ 'ਚ ਵੀ ਚਿੰਤਾ ਦਾ ਵਿਸ਼ਾ ਜ਼ਰੂਰ ਹੈ। ਹਾਲਾਂਕਿ ਪੁਲਿਸ ਅਧਿਕਾਰੀ ਇਸ ਬਾਬਤ ਜ਼ਿਆਦਾ ਜਾਣਕਾਰੀ ਨਹੀਂ ਦਿੰਦੇ ਨਜ਼ਰ ਆ ਰਹੇ, ਲੇਕਿਨ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਇਹ ਜਿਹੜਾ ਕੰਮ ਹੈ, ਜਿਹੜੇ ਵੀ ਕਰੇਟਾ ਗੱਡੀ ਤੇ ਪਹੁੰਚੇ ਸੀ, ਇਹ ਕੋਈ ਪ੍ਰੋਫੈਸ਼ਨਲ ਬਦਮਾਸ਼ ਸੀਗੇ ਜੋ ਕਿ ਇੱਕਦਮ ਅਚਾਨਕ ਆ ਕੇ ਗੱਡੀ ਲਾ ਕੇ ਔਰ ਤਾਬੜਤੋੜ ਫਾਇਰ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ।
ਠੀਕ ਹੈ, ਸ਼ੁਕਰੀਆ, ਧੰਨਵਾਦ ਮਨੋਜ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਚੰਡੀਗੜ੍ਹ ਦੀ ਇਹ ਘਟਨਾ ਹੈ, ਹੁਣ ਤੋਂ ਪੰਦਰਾਂ ਵੀਹ ਮਿੰਟ ਪਹਿਲਾਂ ਇਹ ਵਾਕਿਆ ਹੋਇਆ ਚੰਡੀਗੜ੍ਹ ਦੇ ਸੈਕਟਰ ਛੱਬੀ ਟਿੰਬਰ ਮਾਰਕੀਟ ਦੇ ਕੋਲ, ਜਿੱਥੇ ਇੱਕ ਨੌਜਵਾਨ ਤੇ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਔਰ ਕਰੇਟਾ ਸਵਾਰ ਚਾਰ ਤੋਂ ਪੰਜ ਬਦਮਾਸ਼ ਦੱਸੇ ਜਾ ਰਹੇ ਨੇ ਜਿਹੜੇ ਗੋਲੀਆਂ ਚਲਾ ਕੇ ਫਰਾਰ ਹੋ ਗਏ। ਪੁਲਿਸ ਨੇ ਹੁਣ ਉਹਨਾਂ ਦੀ ਭਾਲ ਦੇ ਲਈ ਸਖਤ ਨਾਕੇਬੰਦੀ ਕਰ ਦਿੱਤੀ ਹੈ, ਹਰਿਆਣਾ ਵਾਲੇ ਪਾਸੇ ਵੀ, ਮੋਹਾਲੀ ਵਾਲੇ ਪਾਸੇ ਵੀ। ਚੰਡੀਗੜ੍ਹ ਦੇ ਸੈਕਟਰ ਛੱਬੀ 'ਚ ਹੁਣ ਤੋਂ ਕਰੀਬ ਕਰੀਬ ਵੀਹ ਪੱਚੀ ਮਿੰਟ ਪਹਿਲਾਂ ਇਹ ਵਾਰਦਾਤ ਹੋਈ ਹੈ ਔਰ ਜੋ ਨੌਜਵਾਨ ਜਿਸ ਦੇ ਗੋਲੀਆਂ ਲੱਗੀਆਂ ਨੇ, ਜੋ ਆਪਣੀ ਕੀਆ ਗੱਡੀ ਦੇ ਵਿੱਚ ਆ ਰਿਹਾ ਸੀ, ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਪੀਜੀਆਈ ਦਾਖਲ ਕਰਵਾਇਆ ਗਿਆ। ਤੇ ਡਿਜੀਟਲ ਅਰੈਸਟ ਨੂੰ ਲੈ ਕੇ ਸੁਪਰੀਮ ਕੋਰਟ ਨੇ ਇੱਕ ਵੱਡਾ ਫੈਸਲਾ ਸੁਣਾਇਆ। ਡਿਜੀਟਲ ਅਰੈਸਟ ਦੇ ਮਾਮਲਿਆਂ ਦੀ ਜਾਂਚ ਹੁਣ ਸੀਬੀਆਈ ਕਰੇਗੀ ਔਰ ਜਾਂਚ ਦੇ ਲਈ ਸੁਪਰੀਮ ਕੋਰਟ ਨੇ ਸੀਬੀਆਈ ਨੂੰ ਵਿਸ਼ੇਸ਼ ਅਧਿਕਾਰ ਦਿੱਤੇ ਨੇ। ਸੂਬਿਆਂ ਨੂੰ ਵੀ ਕੋਰਟ ਨੇ ਇਹ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਜਾਂਚ ਦੇ ਦੌਰਾਨ ਸੀਬੀਆਈ ਦਾ ਇਹਨਾਂ ਮਾਮਲਿਆਂ 'ਚ ਪੂਰਾ ਸਹਿਯੋਗ ਕੀਤਾ ਜਾਵੇ। ਡਿਜੀਟਲ ਅਰੈਸਟ ਤੇ ਸਕੈਮ ਤੇ ਧਿਆਨ ਦੇਣ ਦੀ ਲੋੜ ਹੈ, ਇਹ ਸੁਪਰੀਮ ਕੋਰਟ ਵੱਲੋਂ ਅੱਜ ਸੁਣਵਾਈ ਦੇ ਦੌਰਾਨ ਕਿਹਾ ਗਿਆ। ਦਰਅਸਲ ਪਟੀਸ਼ਨਕਰਤਾ ਨੇ ਕੋਰਟ ਅੱਗੇ ਤਿੰਨ ਤਰ੍ਹਾਂ ਦੇ ਸਾਈਬਰ ਕ੍ਰਾਈਮ ਕ੍ਰਾਈਮ ਦਾ ਮੁੱਦਾ ਚੱਕਿਆ ਸੀ: ਡਿਜੀਟਲ ਅਰੈਸਟ, ਇਨਵੈਸਟਮੈਂਟ ਸਕੈਮ ਤੇ party time job scam, part time job scam. Court ਨੇ ਫਿਲਹਾਲ ਦੇ ਲਈ ਡਿਜੀਟਲ ਅਰੈਸਟ ਦੇ ਕੇਸਾਂ ਦੇ ਵਿੱਚ ਸੀਬੀਆਈ ਨੂੰ ਜਾਂਚ ਕਰਨ ਦੇ ਆਦੇਸ਼ ਦੇ ਦਿੱਤੇ ਨੇ। ਤੇ ਇਸ ਪੂਰੀ ਸੁਣਵਾਈ ਦੇ ਦੌਰਾਨ ਸੁਪਰੀਮ ਕੋਰਟ ਵੱਲੋਂ ਕਈ ਟਿੱਪਣੀਆਂ ਕੀਤੀਆਂ ਗਈਆਂ ਨੇ। ਸੀਬੀਆਈ ਨੂੰ ਜਾਂਚ ਦੇਣ ਮੌਕੇ ਕੀ ਕੁਝ ਸੁਪਰੀਮ ਕੋਰਟ ਦੇ ਵਿੱਚ ਕਿਹਾ ਗਿਆ, ਇੱਕ ਇੱਕ ਕਰਕੇ ਦੱਸਦੇ ਹਾਂ। ਉਹਨਾਂ ਕਿਹਾ ਕਿ ਜਾਂਚ ਨੂੰ ਲੈ ਕੇ ਸੀਬੀਆਈ ਪੂਰੀ ਤਰ੍ਹਾਂ ਆਜ਼ਾਦ ਹੈ, ਆਪਣੇ ਪੱਧਰ ਤੇ ਸੀਬੀਆਈ ਕਿਸੇ ਵੀ ਤਰੀਕੇ ਨਾਲ ਜਾਂਚ ਨੂੰ ਅੱਗੇ ਵਧਾ ਸਕਦੀ ਹੈ, ਉਹ ਪੂਰੀ ਤਰ੍ਹਾਂ ਆਜ਼ਾਦ ਹੈ। ਅਗਲੀ ਗੱਲ ਉਹਨਾਂ ਨੇ ਕਹੀ ਹੈ ਕਿ ਵੱਡੇ ਮਾਮਲੇ ਦੇ ਵਿੱਚ ਇੰਟਰਪੋਲ ਦੀ ਮਦਦ ਲਈ ਜਾਵੇ। ਜਿਹੜੇ ਮਾਮਲੇ ਐਸੇ ਨੇ ਜੇ ਕੋਈ ਬਾਹਰ ਬੈਠ ਕੇ, ਕੋਈ ਵਿਦੇਸ਼ਾਂ 'ਚ ਬਹਿ ਕੇ ਫਰਾਡ ਕਰਦਾ ਤਾਂ ਉਹਦੇ ਲਈ ਇੰਟਰਪੋਲ ਦੀ ਮਦਦ ਲਈ ਜਾਵੇ। ਤੀਸਰੀ ਗੱਲ ਉਸ ਦੇ ਵਿੱਚ ਕਹੀ ਗਈ ਹੈ ਕਿ ਠੱਗੀ ਦੇ ਲਈ ਜਿਹੜੇ ਬੈਂਕ ਅਕਾਊਂਟ ਯੂਜ਼ ਕੀਤੇ ਗਏ ਨੇ ਉਹਨਾਂ ਨੂੰ ਤੁਰੰਤ ਫਰੀਜ਼ ਕੀਤਾ ਜਾਵੇ। ਚੌਥੀ ਗੱਲ ਇਸ ਦੇ ਵਿੱਚ ਜਿਹੜੀ ਹੈ ਉਹ ਹੈ ਕਿ ਬੈਂਕ ਅਧਿਕਾਰੀਆਂ ਦੀ ਜਿਹੜੀ ਭੂਮਿਕਾ ਹੈ ਸੀਬੀਆਈ ਉਸ ਨੂੰ ਵੀ ਵੈਰੀਫਾਈ ਕਰੇ, ਉਸ ਦੀ ਵੀ ਜਾਂਚ ਸੀਬੀਆਈ ਕਰ ਸਕਦੀ ਹੈ ਕਿ ਬੈਂਕ ਅਧਿਕਾਰੀਆਂ ਦਾ ਤਾਂ ਇਸ ਤੇ ਕੋਈ ਰੋਲ ਨਹੀਂ। ਔਰ ਪੰਜਵੀਂ ਗੱਲ ਇਸ ਦੇ ਵਿੱਚ ਇਹ ਕਹੀ ਗਈ ਹੈ ਕਿ ਖਾਤਾ ਖੋਲ੍ਹਣ ਤੇ ਖਾਤੇ ਨੂੰ ਚੱਲਣ ਦੇਣ ਦੀ ਵਿੱਚ ਕਿਸੇ ਬੈਂਕ ਦੇ ਅਧਿਕਾਰੀ ਦਾ ਕੋਈ ਰੋਲ ਹੈ ਜਾਂ ਉਹ ਖਾਤਾ ਲਗਾਤਾਰ ਚੱਲਦਾ ਵੀ ਰਿਹਾ ਜਿਹੜਾ ਖੁਲਾਇਆ ਗਿਆ, ਉਸ ਨੂੰ ਲੈ ਕੇ ਵੀ ਸੀਬੀਆਈ ਜਾਂਚ ਕਰ ਸਕਦੀ ਹੈ। ਔਰ ਸਾਰੇ ਜਿਹੜੇ ਸੂਬੇ ਨੇ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਨੇ ਉੱਥੇ ਸਾਈਬਰ ਸੂਬਾ ਪੱਧਰੀ ਸਾਈਬਰ ਕ੍ਰਾਈਮ ਦੇ ਜਿਹੜੇ ਹੈਗੇ ਆ ਉਹ ਬਣਾਏ ਜਾਣ ਜਿਹੜੇ ਸੈਂਟਰ ਨੇ, ਔਰ ਆਰਬੀਆਈ ਦੱਸੇ ਕਿ ਜਿਹੜਾ ਹੈ ਸਾਈਬਰ ਕ੍ਰਾਈਮ ਦੇ ਸੈਂਟਰ ਬਣਾਏ ਜਾਣ, ਔਰ ਆਰਬੀਆਈ ਦੱਸੇ ਕਿ ਸ਼ੱਕੀ ਖਾਤੇ ਫ੍ਰੀਜ਼ ਕਰਨ ਦੇ ਵਿੱਚ ਕਿਤੇ ਏਆਈ ਦੀ ਵਰਤੋਂ ਕਿਵੇਂ ਹੋ ਸਕਦੀ ਹੈ। ਇਹ ਸਾਰੇ ਪੁਆਇੰਟ ਨੇ ਜਿਹੜੇ ਸੁਪਰੀਮ ਕੋਰਟ ਵੱਲੋਂ ਅੱਜ ਕਹੇ ਗਏ ਨੇ। ਇਹ ਵੀ ਕਿਹਾ ਗਿਆ ਕਿ ਕੇਂਦਰ ਸ਼ਾਸਿਤ ਪ੍ਰਦੇਸ਼ ਸੂਬਿਆਂ 'ਚ ਵਿਅਕਤੀ ਜਾਂ ਸੰਸਥਾ ਨੂੰ ਇੱਕ ਤੋਂ ਵੱਧ ਜਿਹੜੇ ਸਿਮ ਹੈ ਉਹ ਜਾਰੀ ਨਾ ਹੋਣ। ਤੇ ਕੈਪਟਨ ਅਮਰਿੰਦਰ ਸਿੰਘ ਵੱਲੋਂ ਬੀਜੇਪੀ ਨੂੰ ਅਕਾਲੀ ਦਲ ਨਾਲ ਗੱਠਜੋੜ ਦੀ ਸਲਾਹ ਤੇ ਹੁਣ ਵੱਖ-ਵੱਖ ਸਮੀਕਰਨ ਸਾਹਮਣੇ ਆ ਰਹੇ ਨੇ। ਹਰਸਿਮਰਤ ਬਾਦਲ ਨੇ ਕੋਈ ਸਪਸ਼ਟ ਜਵਾਬ ਇਸ ਤੇ ਨਹੀਂ ਦਿੱਤਾ, ਜਦਕਿ ਬੀਜੇਪੀ ਆਗੂਆਂ ਨੇ ਆਪਣਾ ਸਟੈਂਡ ਸਪਸ਼ਟ ਕੀਤਾ ਤਾਂ ਆਮ ਆਦਮੀ ਪਾਰਟੀ ਨੇ ਕੈਪਟਨ ਨੂੰ ਨਿਸ਼ਾਨੇ ਤੇ ਲਿਆ।
ਕੈਪਟਨ ਅਮਰਿੰਦਰ ਸਿੰਘ ਨੇ ਬੀਜੇਪੀ ਨੂੰ ਅਕਾਲੀ ਦਲ ਦੇ ਨਾਲ ਪੰਜਾਬ ਅੰਦਰ ਗੱਠਜੋੜ ਕਰਨ ਦੀ ਸਲਾਹ ਦਿੱਤੀ ਤਾਂ ਸੂਬੇ ਦੇ ਸਿਆਸੀ ਗਲਿਆਰਿਆਂ ਦੇ ਵਿੱਚ ਅਲੱਗ-ਅਲੱਗ ਸਮੀਕਰਨਾਂ ਦੀ ਗੱਲ ਤੁਰ ਪਈ। ਅਕਾਲੀ ਦਲ ਨੂੰ ਜਦੋਂ ਕੈਪਟਨ ਦੀ ਸਲਾਹ ਬਾਰੇ ਸਵਾਲ ਹੋਇਆ ਤਾਂ ਐਮਪੀ ਹਰਸਿਮਰਤ ਕੌਰ ਬਾਦਲ ਨੇ ਸਵਾਲ ਨੂੰ ਘੁਮਾ ਦਿੱਤਾ। ਉਹਨਾਂ ਨਾ ਤਾਂ ਸਪਸ਼ਟ ਰੂਪ ਦੇ ਵਿੱਚ ਹਾਂ ਕੀਤੀ ਤੇ ਨਾ ਹੀ ਨਾ ਕੀਤੀ, ਪਰ ਉਹਨਾਂ ਇਹ ਜ਼ਰੂਰ ਕਿਹਾ ਕਿ ਉਹਨਾਂ ਦੀ ਕਿਸੇ ਨਾਲ ਗੱਠਜੋੜ ਕਰਨ ਜਾਂ ਤੋੜਨ ਦੇ ਵਿੱਚ ਦਿਲਚਸਪੀ ਨਹੀਂ। ਜੋ ਵੀ ਪੰਜਾਬ ਦੇ ਮੁੱਦੇ ਹੱਲ ਕਰੇਗਾ, ਉਸ ਨਾਲ ਅਕਾਲੀ ਦਲ ਹੱਥ ਮਿਲਾਵੇਗਾ। ਇਸ ਦਾ ਇੱਕ ਮਤਲਬ ਇਹ ਵੀ ਹੈ ਕਿ ਅਕਾਲੀ ਦਲ ਮੁੱਢਲੇ ਤੌਰ ਤੇ ਗੱਠਜੋੜ ਦੇ ਲਈ ਤਿਆਰ ਹੈ, ਬਸ ਮਸਲਾ ਮੁੱਦਿਆਂ ਤੇ ਹੱਕਾਂ ਦਾ ਹੈ।
देखिए, अकाली दल केवल उसी पार्टी के साथ जाएगा जो पंजाब के जो मुद्दे हैं उन मुद्दों पे गौर करके पंजाब को अपना हक देगा। हमको किसी के साथ गठबंधन तोड़ने या जोड़ने में हमें इंटरेस्ट नहीं है।
ਉਧਰ ਬੀਜੇਪੀ ਦੇ ਅੰਦਰ ਵੀ ਅਕਾਲੀ ਦਲ ਦੇ ਨਾਲ ਗੱਠਜੋੜ ਨੂੰ ਲੈ ਕੇ ਇੱਕ ਰਾਏ ਨਹੀਂ ਬਣ ਪਾ ਰਹੀ ਹੈ। ਬੀਜੇਪੀ ਦੇ ਕੁਝ ਲੀਡਰ ਕੈਪਟਨ ਦੀ ਸਲਾਹ ਨੂੰ ਮੁੱਢੋਂ ਰੱਦ ਕਰ ਰਹੇ ਨੇ, ਜਦਕਿ ਕੁਝ ਲੀਡਰ ਫਾਈਨਲ ਫੈਸਲਾ ਹਾਈ ਕਮਾਨ ਤੇ ਛੱਡ ਰਹੇ ਨੇ।
ਪਿਛਲੀ ਲੋਕ ਸਭਾ ਉੱਨੀ ਤੋਂ ਵੀਹ ਪਰਸੈਂਟ ਨੂੰ ਟੱਚ ਕਰ ਗਏ ਸੀ ਔਰ ਉਸ ਸਮੇਂ ਅਕਾਲੀ ਦਲ ਦਾ ਜਿਹੜਾ ਤੁਸੀਂ ਇਹ ਦੇਖੋ ਵੀ ਜਿਹੜਾ ਬਾਰਾਂ ਤੇਰਾਂ ਪਰਸੈਂਟ ਤੇ ਰਹਿ ਗਿਆ। ਤੋ ਸਾਨੂੰ ਤਾਂ ਹੁਣ ਅੱਗੇ ਜ਼ਰੂਰਤ ਹੀ ਨਹੀਂ, ਲੋਕ ਤਾਂ ਪੰਜਾਬ ਜਿਹੜਾ ਅੱਗੇ ਲੋਕ ਦੇਖ ਰਹੇ ਆ ਉਹ ਭਾਜਪਾ ਦਾ ਸੀਐਮ ਚਾਹੁੰਦੇ ਆ।
ਹੂੰ
ਸਾਨੂੰ ਕਿਸੇ ਗੱਠਜੋੜ ਦੀ ਜ਼ਰੂਰਤ ਨਹੀਂ।
ਕਿ ਵੀ ਸਾਡਾ ਗੱਠਜੋੜ ਕਿਸੇ ਨਾਲ ਹੁੰਦਾ ਨਹੀਂ ਹੁੰਦਾ, ਇਹ ਤੈਅ ਸਾਡੀ ਹਾਈ ਕਮਾਂਡ ਨੇ ਕਰਨਾ। ਸਾਨੂੰ ਕਿਸੇ ਦੀ ਨਾ ਤਾਂ ਸਲਾਹ ਦੀ ਲੋੜ ਹੈ, ਨਾ ਕਿਸੇ ਦੀ ਰਹਿਮੋ ਕਰਮ ਦੀ।
ਕੈਪਟਨ ਦੇ ਵੱਲੋਂ ਦਿੱਤੀ ਸਲਾਹ ਬੀਜੇਪੀ ਤੇ ਅਕਾਲੀ ਦਲ ਵਾਲੇ ਮੰਨਦੇ ਨੇ ਜਾਂ ਨਹੀਂ, ਇਹ ਤਾਂ ਸਮਾਂ ਦੱਸੇਗਾ, ਪਰ ਵਿਰੋਧੀ ਧਿਰਾਂ ਨੂੰ ਜ਼ਰੂਰ ਮੌਕਾ ਮਿਲ ਗਿਆ ਦੋਵੇਂ ਪਾਰਟੀਆਂ ਨੂੰ ਸਵਾਲ ਕਰਨ ਦਾ।
ਕੈਪਟਨ ਸਾਹਿਬ ਦਲ ਬਦਲ ਦੇ ਮਾਹਰ ਨੇ ਔਰ ਦੂਸਰੇ ਪਾਸੇ ਕਿਵੇਂ ਦੋ ਪਰਿਵਾਰ ਰਲ ਕੇ ਪੰਜਾਬ ਦੇ ਇਹਨਾਂ ਨੇ ਆਰਥਿਕ ਸੋਮਿਆਂ ਨੂੰ ਲੁੱਟਿਆ, ਕਿਵੇਂ ਪੰਜਾਬ ਨੂੰ ਰਾਜਨੀਤਿਕ ਤੌਰ ਤੇ ਕਬਜ਼ਾ ਕਰਕੇ ਰੱਖਿਆ ਔਰ ਆਰਥਿਕ ਤੌਰ ਤੇ ਲੁੱਟਿਆ ਔਰ ਸਾਡੀ ਧਾਰਮਿਕ ਆਜ਼ਾਦੀ ਦੇ ਉੱਤੇ ਹਮਲਾ ਬੋਲਿਆ।
ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਕੈਪਟਨ ਦੀ ਸਲਾਹ ਦੇ ਬਹਾਨੇ ਬੀਜੇਪੀ ਤੇ ਨਿਸ਼ਾਨਾ ਸਾਧਿਆ। ਵੜਿੰਗ ਨੇ ਲਿਖਿਆ, ਹੁਣ ਸਮਝ ਆਇਆ ਤਾਂ ਹੋਰ ਵੀ ਸਮਝਦਾਰੀ। ਚੰਗਾ ਹੋਇਆ ਕੈਪਟਨ ਅਮਰਿੰਦਰ ਸਿੰਘ ਨੇ ਬੀਜੇਪੀ ਨੂੰ ਸ਼ੀਸ਼ਾ ਦਿਖਾ ਦਿੱਤਾ। ਹੋ ਸਕਦਾ ਹੈ ਸਮਝਣ ਦੇ ਵਿੱਚ ਉਹਨਾਂ ਨੂੰ ਥੋੜਾ ਸਮਾਂ ਲੱਗਿਆ ਹੋਵੇ। ਪੰਜਾਬ 'ਚ ਸਾਰੇ ਇਹੀ ਮੰਨਦੇ ਨੇ, ਪੰਜਾਬ ਦੇ ਵਿੱਚ ਭਾਜਪਾ ਦਾ ਕੋਈ ਭਵਿੱਖ ਨਹੀਂ, ਉਸ ਨੂੰ ਹਮੇਸ਼ਾ ਬਾਹਰੀ ਸਹਾਰੇ ਦੀ ਜ਼ਰੂਰਤ ਰਹੇਗੀ। ਇੱਥੋਂ ਤੱਕ ਕਿ ਉਹਨਾਂ ਲੋਕਾਂ ਦੀ ਵੀ ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਪਾਰਟੀ ਨੂੰ ਛੱਡਿਆ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਕੈਪਟਨ ਅਮਰਿੰਦਰ ਸਿੰਘ ਨੇ ਬੀਜੇਪੀ ਨੂੰ ਸਲਾਹ ਦਿੱਤੀ ਸੀ ਕਿ ਜੇਕਰ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ ਤਾਂ ਅਕਾਲੀ ਦਲ ਦੇ ਨਾਲ ਗੱਠਜੋੜ ਜ਼ਰੂਰੀ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਸੱਤਾ ਵਿੱਚ ਆਉਣ ਲਈ ਗੱਠਜੋੜ ਇੱਕ ਰਾਹ ਹੋ ਸਕਦਾ ਹੈ ਜਾਂ ਫਿਰ ਬੀਜੇਪੀ ਨੂੰ ਚੋਣ ਲੜ ਕੇ ਪੂਰੇ ਪੰਜਾਬ ਦੇ ਵਿੱਚ ਕੇਡਰ ਖੜਾ ਕਰਨਾ ਹੋਵੇਗਾ। ਫਿਲਹਾਲ ਪੂਰੇ ਪੰਜਾਬ ਦੇ ਵਿੱਚ ਬੀਜੇਪੀ ਦਾ ਕੇਡਰ ਨਹੀਂ। ਅੱਜ ਪੰਜਾਬ 'ਚ ਬੀਜੇਪੀ ਨੂੰ ਅਕਾਲੀ ਦਲ ਦੀ ਲੋੜ ਹੈ, ਪੰਜਾਬ 'ਚ ਚੰਗੀ ਸਰਕਾਰ ਦੀ ਜ਼ਰੂਰਤ ਹੈ। ਕੈਪਟਨ ਨੇ ਇਹ ਵੀ ਦਾਅਵਾ ਕੀਤਾ ਸੀ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵੇਲੇ ਲਗਭਗ ਗੱਲ ਫਾਈਨਲ ਹੋ ਗਈ ਸੀ। ਸੁਖਬੀਰ ਬਾਦਲ ਦੇ ਨਾਲ ਗੱਲ ਹੋ ਰਹੀ ਸੀ ਪਰ ਸਿਰੇ ਨਹੀਂ ਚੜੀ। ਜੇ ਗੱਠਜੋੜ ਹੋ ਜਾਂਦਾ ਤਾਂ ਸੱਤ ਤੋਂ ਅੱਠ ਸੀਟਾਂ ਦੋਵੇਂ ਭਾਈਵਾਲ ਜਿੱਤ ਸਕਦੇ ਸਨ। ਦਿੱਲੀ ਤੋਂ ਰਵੀ ਮਿਸ਼ਰਾ ਤੇ ਚੰਡੀਗੜ੍ਹ ਤੋਂ ਨਪਿੰਦਰ ਬਰਾੜ, ਨਿਊਜ਼ ਅਠਾਰਾਂ।
ਤੇ ਚੰਡੀਗੜ੍ਹ ਦੇ ਵਿੱਚ ਹੁਣ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਨਹੀਂ ਬਣੇਗੀ, ਕਿਉਂਕਿ ਕੇਂਦਰੀ ਗ੍ਰਹਿ ਮੰਤਰਾਲੇ ਨੇ ਇਸ ਪ੍ਰਸਤਾਵ ਨੂੰ ਰੱਦ ਕਰ ਦਿੱਤਾ ਹੈ। ਹਰਿਆਣਾ ਸਰਕਾਰ ਦਾ ਜਿਹੜਾ ਇਹ ਪ੍ਰਸਤਾਵ ਸੀ, ਇਸ ਨੂੰ ਕੇਂਦਰੀ ਗ੍ਰਹਿ ਮੰਤਰਾਲੇ ਨੇ ਰੱਦ ਕਰ ਦਿੱਤਾ ਹੈ, ਕਿਉਂਕਿ ਹਰਿਆਣਾ ਨਵੀਂ ਹੱਦਬੰਦੀ ਦੇ ਹਵਾਲੇ ਨਾਲ ਚੰਡੀਗੜ੍ਹ ਦੇ ਵਿੱਚ ਨਵੀਂ ਵਿਧਾਨ ਸਭਾ ਦੇ ਲਈ ਜਗ੍ਹਾ ਮੰਗ ਰਿਹਾ ਸੀ। ਨਵੀਂ ਵਿਧਾਨ ਸਭਾ ਦੇ ਲਈ ਤਿੰਨ ਥਾਵਾਂ ਦੀ ਪੇਸ਼ਕਸ਼ ਕੀਤੀ ਗਈ ਸੀ। ਹਰਿਆਣਾ ਵਿਧਾਨ ਸਭਾ ਹਰਿਆਣਾ ਨੇ ਕਿਹਾ ਸੀ ਕਿ ਹਲਕਿਆਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਜਾਣਾ ਹੈ, ਨੱਬੇ ਤੋਂ ਵੱਧ ਕੇ ਇੱਕ ਸੌ ਛੱਬੀ ਵਿਧਾਨ ਸਭਾ ਹਲਕੇ ਹੋ ਜਾਣਗੇ ਔਰ ਇਸ ਕਰਕੇ ਉਹਨਾਂ ਨੂੰ ਜਿਹੜੀ ਮੌਜੂਦਾ ਵਿਧਾਨ ਸਭਾ ਦਾ ਹਿੱਸਾ ਹੈ ਉਹ ਛੋਟਾ ਪੈਂਦਾ, ਇਸ ਕਰਕੇ ਵੱਖਰੀ ਵਿਧਾਨ ਸਭਾ ਲਈ ਜਗ੍ਹਾ ਦਿੱਤੀ ਜਾਵੇ। ਪਰ ਹੁਣ ਕੇਂਦਰ ਵੱਲੋਂ ਇਸ ਪ੍ਰਸਤਾਵ ਨੂੰ ਰੱਦ ਕਰ ਦਿੱਤਾ।
आइए बात करते हैं, राज्यसभा सांसद सुभाष बराला जी हमारे साथ बातचीत करने के लिए मौजूद है। केंद्र ने हरियाणा सरकार की जो मांग थी कि अलग से विधानसभा बनना चाहिए, उस पर फिलहाल तो रोक लगा दी गई है। अब किस तरीके से, चूंकि डबल इंजन की सरकार है और ये मांग खुद हरियाणा के लोगों की, हरियाणा के विधायकों की, तमाम लोगों की है, चूंकि दोनों का काफ़ी कंजस्टेड विधानसभा है, आसपास ही लगता है और लंबी मांग है, मगर फिर भी ये क्यों नहीं मानी गई?
देखिए, मैं तो एक बात कह सकता हूँ कि हरियाणा के हित की, चाहे वो विधानसभा की मांग हो या किसी अन्य जनहित के मुद्दे से जुड़ी मांग हो, हमारी सरकार, हमारी पार्टी लगातार इस प्रकार के विषयों को आ, सही स्थान पे और सही समय पे उठाती रहती है। वो अलग बात है कि देखिए, लोकतांत्रिक व्यवस्था है, उसमें कब आपके मन अनुकूल फैसला आता है, कब नहीं आता, कितना इंतजार करना पड़ता है, लेकिन हमारी पार्टी और हमारी सरकार इन सब विषयों के ऊपर लगातार प्रयासरत रही भी है। और
ਦੇਖੋ, ਸੈਂਟਰ ਸਰਕਾਰ ਨੂੰ ਪਤਾ ਲੱਗ ਗਿਆ ਕਿ ਪੰਜਾਬ ਦਾ ਟੈਂਪਰੇਚਰ ਕੀ ਆ।
ਪੰਜਾਬ ਦੇ ਨੌਜਵਾਨਾਂ ਦਾ ਟੈਂਪਰੇਚਰ ਕੀ ਆ। ਚੰਡੀਗੜ੍ਹ ਯੂਨੀਵਰਸਿਟੀ ਦੇ ਜ- ਜਿਹੜੇ ਸਾਡੇ ਬ- ਬੱਚੇ ਨੇ, ਨੌਜਵਾਨ ਨੇ, ਉਹਨਾਂ ਨੇ ਦਿਖਾਤਾ ਕਿ ਸਾਡੇ 'ਚ ਕਿੰਨਾ ਦਮ ਆ। ਜੇ ਇਦਾਂ ਦੀ ਉਹ ਕੋਸ਼ਿਸ਼ ਕਰਨਗੇ ਤਾਂ ਮੈਂ ਸਮਝਦਾ ਉਹਨਾਂ ਨੂੰ ਮੂੰਹ ਦੀ ਖਾਣੀ ਪਊਗੀ।
ਅਸੀਂ ਪਹਿਲਾਂ ਹੀ ਕੇਂਦਰ ਕੋਲ ਇਹ ਮੰਗ ਕਰ ਚੁੱਕੇ ਸੀਗੇ ਕਿ ਚੰਡੀਗੜ੍ਹ ਦੇ ਵਿੱਚ, ਕਿਉਂਕਿ ਚੰਡੀਗੜ੍ਹ ਪੰਜਾਬ ਦਾ, ਪੰਜਾਬ ਦੀ ਜ਼ਮੀਨ ਦੇ ਉੱਤੇ ਬਣਿਆ, ਇੱਥੇ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਬਣਾਉਣ ਲਈ ਜਗ੍ਹਾ ਨਹੀਂ ਦਿੱਤੀ ਜਾ ਸਕਦੀ। ਉਹ ਅੱਜ ਕੇਂਦਰ ਨੇ ਫੈਸਲਾ ਜਿਹੜਾ ਭੇਜਿਆ, ਮੈਂ ਫੈਸਲੇ ਦਾ ਸਵਾਗਤ ਕਰਦਾ। ਇੱਥੇ ਨਾ ਕਿਸੇ ਦਾ ਹੋਰ ਦਾ ਕਲੇਮ ਆ, ਨਾ ਅਸੀਂ ਕਿਸੇ ਦਾ ਹੋਰ ਦਾ ਕਲੇਮ ਮੰਨਦੇ ਹਾਂ। ਚੰਡੀਗੜ੍ਹ ਪੰਜਾਬ ਦਾ, ਪੰਜਾਬ ਦਾ ਹੀ ਰਹਿਣਾ।
ਸਮਾਂ आ गया है कि हरियाणा अपनी राजधानी अपने क्षेत्र में बनाए और चंडीगढ़ पूरी तरीके से पंजाब को वापस दिया जाए। ये डिमांड भी हम जरूर करेंगे भारत सरकार। पंजाब को एक बेहतर शहर देने के लिए, राजधानी के लिए पंजाब के गांव उजाड़ कर राजधानी बसाई गई, तो ये पूरी तरीके से पंजाब।